ਹੋਮ ਮਿਨਿਸਟਰ ਹੈ, ਉਹਦੇ ਆਪਣੇ ਕਥਨ ਮੁਤਾਬਕ 350 ਤੋਂ ਵੱਧ ਉੱਥੇ ਆਰਮੀ ਕੈਂਪ ਲੱਗ ਚੁੱਕੇ ਹਨ ਔਰ ਪਿਛਲੇ ਕੁਝ ਦਿਨਾਂ ਦੇ ਵਿੱਚ ਵੀ 50 ਆਰਮੀ ਕੈਂਪ ਹੋਰ ਲੱਗੇ ਹਨ। 400 ਦੇ ਕਰੀਬ ਆਰਮੀ ਕੈਂਪ ਜਿਹੜੇ ਨੇ, ਉਹ ਬਸਤਰ ਇਲਾਕੇ ਦੇ ਵਿੱਚ ਫੈਲੇ ਹੋਏ ਨੇ। ਹਰ ਆਰਮੀ ਕੈਂਪ ਦੇ ਵਿੱਚ ਔਸਤਨ 400 ਸਿਕਿਉਰਿਟੀ ਫੋਰਸਸ ਤੈਨਾਤ ਨੇ ਔਰ 400 ਸਿਕਿਉਰਿਟੀ ਫੋਰਸਸ ਨੂੰ ਇੱਕ ਕੈਂਪ ਵਿੱਚ ਰੱਖਣ ਵਾਸਤੇ ਸੈਂਕੜੇ ਏਕੜ ਜਿਹੜੀ ਪਿੰਡਾਂ ਦੀ ਜ਼ਮੀਨ ਹੈ, ਉਹਨੂੰ ਵਲ ਲਿੱਤਾ ਗਿਆ ਹੈ। ਸੈਂਕੜੇ ਏਕੜ ਜ਼ਮੀਨ ਇਹਨਾਂ ਕੈਂਪਾਂ ਦੇ ਥੱਲੇ ਆ ਗਈ ਹੈ ਤੇ ਲੋਕਾਂ ਦੇ ਕੋਲ ਆਪਣੀ ਖੇਤੀ ਦੀ ਜ਼ਮੀਨ ਘਟ ਗਈ ਹੈ। ਉਹਨਾਂ ਨੂੰ ਜਦੋਂ ਉਹ ਕੈਂਪ ਪਾਰ ਕਰਕੇ ਜੰਗਲਾਂ ਦੇ ਵਿੱਚ ਜਾਣਾ ਪੈਂਦਾ ਹੈ, ਜਿੱਥੇ ਉਹ ਜੰਗਲਾਂ ਦੇ ਰਿਸੋਰਸਿਸ ਨੂੰ ਆਪਣੇ ਗੁਜ਼ਰ ਬਸਰ ਵਾਸਤੇ ਚੁਣਨਾ ਹੈ, ਉਹ ਨਹੀਂ ਜਾ ਸਕਦੇ, ਕਿਉਂਕਿ ਉਹਨਾਂ ਨੂੰ ਪੁੱਛ ਪੜਤਾਲ ਹੁੰਦੀ ਹੈ, ਉਹਨਾਂ ਨੂੰ ਰੋਕਿਆ ਜਾਂਦਾ ਹੈ, ਕਿਸੇ ਵੀ ਵਕਤ ਅਰੈਸਟ ਕਰ ਲਿੱਤਾ ਜਾਂਦਾ ਹੈ। ਛੱਤੀਸਗੜ੍ਹ ਦੀਆਂ ਜੇ+ਲ੍ਹਾਂ ਇਸ ਵਕਤ ਭਰੀਆਂ ਪਈਆਂ ਨੇ, ਉਹਨਾਂ ਦੇ ਕੋਲ ਥਾਂ ਨਹੀਂ ਹੈ। ਛੋਟੀਆਂ ਛੋਟੀਆਂ ਜੇ+ਲ੍ਹਾਂ ਦੇ ਵਿੱਚ 4000 ਤੋਂ ਵੱਧ ਆਦਿਵਾਸੀ ਤੂੜੇ ਹੋਏ ਨੇ, ਔਰਤਾਂ, ਬੱਚੇ, ਮਰਦ, ਜਿਨ੍ਹਾਂ ਦੇ ਮੁਕੱਦਮੇ ਵੀ ਕੋਈ ਨਹੀਂ, ਪਰ ਉਹਨਾਂ ਨੂੰ ਉੱਥੇ ਛੋਟੇ ਛੋਟੇ ਜੁਰਮਾਂ ਦੇ ਬਦਲੇ ਉਹਨਾਂ ਦੇ ਵਿੱਚ ਤੂੜ ਕੇ ਰੱਖਿਆ ਹੋਇਆ ਹੈ। ਜਿਹੜੇ ਆਰਮੀ ਕੈਂਪ ਨੇ, ਉਹਨਾਂ ਨੇ ਜਿੰਨੀਆਂ ਵੀ ਪਿੰਡਾਂ ਦੇ ਵਿੱਚ ਸਹੂਲਤਾਂ ਹੁੰਦੀਆਂ ਹਨ, ਜਿਵੇਂ PHC, ਉਹਨਾਂ ਨੂੰ ਕੈਂਪਾਂ ਦੇ ਅੰਦਰ ਸ਼ਾਮਲ ਕਰ ਲਿਆ ਹੈ ਕਿ ਜੇ ਤੁਹਾਨੂੰ ਸਿਹਤ ਸੰਭਾਲ ਲਈ, ਆਪਣੀ ਸਿਹਤ ਲਈ PHC ਵਿੱਚ ਜਾਣਾ ਹੈ ਤੇ ਤੁਹਾਨੂੰ ਕੈਂਪ ਵਿੱਚ ਜਾਣਾ ਪਏਗਾ। ਜਿਹੜੀਆਂ ਉੱਥੇ ਵੀਕਲੀ, ਹਫ਼ਤਾਵਾਰੀ ਮਾਰਕੀਟਾਂ ਲੱਗਦੀਆਂ ਹਨ, ਜਿੱਥੇ ਲੋਕ ਆਪਣੀਆਂ ਚੀਜ਼ਾਂ ਵੇਚਦੇ ਹਨ ਤੇ ਉਹਦੇ ਬਦਲੇ ਆਪਣੀ ਜ਼ਰੂਰਤ ਦੀਆਂ ਵਸਤਾਂ ਖਰੀਦਦੇ ਹਨ, ਉਹ ਵੀ ਕੈਂਪਾਂ ਨੇ ਆਪਣੇ ਆਲੇ ਦੁਆਲੇ ਕਰ ਲਿੱਤੀਆਂ ਨੇ। ਔਰ ਕੈਂਪਾਂ ਦਾ ਪੂਰਾ ਦਾ ਪੂਰਾ ਮਕਸਦ ਇਹ ਹੈ ਕਿ ਉਹ ਲੋਕਾਂ ਦੇ ਉੱਤੇ ਨਜ਼ਰ ਰੱਖਣ, ਉਹਨਾਂ ਦੇ ਉੱਤੇ ਪੂਰੀ ਅੱਖ ਰੱਖਣ, ਉਹਨਾਂ ਨੂੰ ਕੁਸਕਣ ਨਾ ਦੇਣ। ਔਰ ਇਹ ਕੈਂਪ ਕਿੱਥੇ ਲੱਗੇ ਨੇ? ਕਿਹਾ ਇਹ ਜਾਂਦਾ ਹੈ ਕਿ ਇਹ ਕੈਂਪ ਲੱਗੇ ਹੋਏ ਹਨ, ਇਹ ਕੈਂਪ ਲੱਗੇ।